ਚਰਚ ਚੋਖਾ ਜੀਵਨ ਸਤਸੰਗ ਭਵਨ ਘਰਿੰਡਾ ਦੇ ਮੁੱਖ ਸੇਵਾਦਾਰ ਅਤੇ ਸ਼੍ਰੋਮਣੀ ਲੋਕਦਲ ਪਾਰਟੀ ਕ੍ਰਿਸਚੀਅਨ ਸੈੱਲ ਦੇ ਸੂਬਾ ਪ੍ਰਧਾਨ ਪਾਸਟਰ ਲਾਲ ਮਸੀਹ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਪੰਜਾਬ ਦੀਆਂ ਚਰਚਾਂ ਅੰਦਰ ਪ੍ਰਭੂ ਯਿਸੂ ਮਸੀਹ ਦੇ ਗੁਣਗਾਨ ਲਈ ਵਿਸ਼ੇਸ਼ ਪ੍ਰੋਗਰਾਮ ਉਲੀਕੇ ਗਏ ਹਨ। ਇਸੇ ਲੜੀ ਦੇ ਤਹਿਤ ਹਲਕਾ ਰਾਜਾਸਾਂਸੀ ਦੇ ਪਿੰਡ ਲੋਪੋਕੇ ਦੇ ਇਲਾਕਾ ਕਲੋਨੀਆਂ ਵਿਖੇ ਪਾਸਟਰ ਗੁਰਦੀਪ ਮਸੀਹ ਦੀ ਅਗਵਾਈ ਵਿੱਚ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਪ੍ਰਭੂ ਯਿਸੂ ਮਸੀਹ ਦੇ ਗੁਣਗਾਨ ਕੀਤਾ ਗਿਆ। ਇਸ ਮੌਕੇ ਸ਼ਿਮਲਾ ਤੋਂ ਪਾਸਟਰ ਆਪਣੇ ਸਾਥੀਆਂ ਸਮੇਤ ਪਹੁੰਚੇ ਤੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਪਾਸਟਰ ਲਾਲ ਮਸੀਹ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਜੋ ਪ੍ਰੋਗਰਾਮ ਉਲੀਕੇ ਗਏ ਹਨ, ਇਹਨਾਂ ਵਿੱਚ ਜਿੱਥੇ ਪ੍ਰਭੂ ਯਿਸੂ ਮਸੀਹ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ, ਉੱਥੇ ਹੀ ਪੰਜਾਬ ਅੰਦਰ ਚੱਲ ਰਹੀਆਂ ਚਰਚਾਂ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਸੰਬੰਧੀ ਜਾਇਜ਼ਾ ਵੀ ਲਿਆ ਜਾਵੇਗਾ ਅਤੇ ਇਹਨਾਂ ਮੁਸ਼ਕਲਾਂ ਦਾ ਮੌਜੂਦਾ ਸਰਕਾਰ ਅਤੇ ਪ੍ਰਸ਼ਾਸਨ ਨਾਲ ਗੱਲਬਾਤ ਦੌਰਾਨ ਹੱਲ ਕਰਨ ਦੇ ਯਤਨ ਕੀਤੇ ਜਾਣਗੇ। ਜੇਕਰ ਸਰਕਾਰ ਤੇ ਪ੍ਰਸ਼ਾਸਨ ਕੋਈ ਆਨਾਕਾਨੀ ਕਰਦੇ ਹਨ ਤਾਂ ਸ਼੍ਰੋਮਣੀ ਲੋਕਦਲ ਪਾਰਟੀ ਦੀ ਸਰਕਾਰ ਬਣਨ ਤੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਇਸ ਮੌਕੇ ਪਾਸਟਰ ਗੁਰਦੀਪ ਮਸੀਹ ਲੋਪੋਕੇ, ਮੇਜਰ ਮਸੀਹ, ਹਾਬਲ ਮਸੀਹ, ਵਿੱਕੀ ਮਸੀਹ, ਸੁਖਦੇਵ ਮਸੀਹ, ਰਾਜ ਮਸੀਹ, ਸੋਨੂ ਸਿੰਘ ਆਦਿ ਮੌਜੂਦ ਸਨ।
ਸਭ ਤੋਂ ਪਹਿਲਾਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ। ਅੱਜ ਖੁਦਾਵੰਦ ਖੁਦਾ ਨੇ, ਪਿਤਾ ਪਰਮੇਸ਼ਰ ਨੇ ਅੱਜ ਬਹੁਤ ਹੀ ਸੁੰਦਰ ਸਮਾਂ ਸਾਨੂੰ ਬਖਸ਼ਿਆ, ਜੋ ਅਸੀਂ ਅੱਜ ਦੀ ਸ਼ਾਮ ਦੇ ਵਿੱਚ ਇਸ ਏਰੀਆ ਜਿਹੜਾ ਲੋਪੋਕੇ ਚੋਗਾਵਾਂ ਬਾਰਡਰ ਏਰੀਆ, ਔਰ ਅਸੀਂ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪਾਸਟਰ ਗੁਰਦੀਪ ਮਸੀਹ ਜੀ, ਜਿਨ੍ਹਾਂ ਦੇ ਚਰਚ ਵਿੱਚ ਇਸ ਜਗ੍ਹਾ ਤੇ ਅਸੀਂ ਪ੍ਰਭੂ ਦਾ ਧੰਨਵਾਦ ਕਰ ਰਹੇ ਹਾਂ, ਪ੍ਰਭੂ ਦੀ ਮਹਿਮਾ ਗਾ ਰਹੇ ਹਾਂ, ਗੁਣਗਾਨ ਕਰ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸ਼ਿਮਲਾ ਤੋਂ ਜਿਹੜੀ ਅੱਜ ਪ੍ਰਭੂ ਦੇ ਦਾਸ ਆਏ ਨੇ, ਉਹਨਾਂ ਦੇ ਨਾਲ ਟੀਮ ਆਈ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜਿਹੜੇ ਪ੍ਰਭੂ ਦੀ ਬਾਣੀ 'ਚ ਲਿਖਿਆ, ਜਿਹੜੇ ਸੇਵਕ ਨੇ ਨਾ, ਉਹ ਦੂਣੇ ਆਦਰ ਦੇ ਯੋਗ ਨੇ। ਸੇਵਕਾਂ ਦੀ ਸੇਵਾ ਕਰ ਲਈ ਤੇ ਪ੍ਰਭੂ ਦੀ ਸੇਵਾ ਕਰਨ ਲਈ ਇੱਕ ਬਰਾਬਰ ਹੈ। ਔਰ ਮੈਂ ਧੰਨਵਾਦ ਕਰਦਾ ਇੱਥੇ ਆਈਆਂ ਹੋਈਆਂ ਸੰਗਤਾਂ ਦਾ, ਮੈਂ ਸ਼ੁਕਰ ਕਰਦਾ ਪ੍ਰਭੂ ਜੀ ਦਾ ਧੰਨਵਾਦ। ਰੱਬ ਇਹਨਾਂ ਸੰਗਤਾਂ ਨੂੰ ਬਹੁਤ ਬਰਕਤ ਦੇਵੇ। ਇਸ ਜਿਹੜਾ ਚਰਚ ਆ, ਇਹਦੀ ਵੱਡੀ ਗਰੋਥ ਕਰੇ, ਪ੍ਰਭੂ ਯਿਸੂ ਮਸੀਹ ਬੜੀ ਬਰਕਤ ਦੇਵੇ। ਇਹਨਾਂ ਦੇ ਨਾਲ ਜਿਹੜੀ ਟੀਮ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਾਬਲ ਜੀ, ਇਹਨਾਂ ਦੀ ਟੀਮ ਜਿਹੜੀ ਆ ਬਹੁਤ ਚੰਗੀ ਵਰਸ਼ਿਪ ਕਰਦੇ ਅਹ ਯੋਗ ਨੇ ਕਰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਕੁਝ ਹੋਰ ਵੀ ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਅਸੀਂ ਸ਼ੁਰੂਆਤ ਕੀਤੀ ਆ, ਇਹ ਜਿਹੜਾ ਅਹ ਮਤਲਬ ਰਾਜਸਥਾਨ ਸੀ ਹਲਕਾ ਵਾ, ਉਹਦੇ ਵਿੱਚ ਬਹੁਤ ਸਾਰੇ ਸੇਵਕ ਨੇ, ਬਹੁਤ ਸਾਰੇ ਜਿਹੜੇ ਚਰਚ ਹੋਏ ਨੇ, ਬਣੇ ਹੋਏ ਨੇ, ਤੇ ਉਹਨਾਂ ਚਰਚਾਂ ਦੇ ਵਿੱਚ ਅਸੀਂ ਹਰ ਚਰਚਾਂ ਦੇ ਵਿੱਚ ਜਿਹੜਾ ਇਹ ਗੁਣਗਾਨ ਜਿਹੜਾ ਇਹ ਕਰਨਾ ਵਾ, ਪ੍ਰਭੂ ਦਾ ਧੰਨਵਾਦ ਕਰਨਾ ਹੈ ਤੇ ਪ੍ਰਭੂ ਦੀ ਮਹਿਮਾ ਕਰਦੇ ਰਵਾਂਗੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਅਸੀਂ ਪਿਛਲੇ ਸਮੇਂ ਤੋਂ, ਅਸੀਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਆ ਇਹ ਸੇਵਾ ਜਿਹੜੀ ਪ੍ਰਭੂ ਦੀ ਕਰ ਰਹੇ ਹਾਂ। ਸੇਵਾ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬਹੁਤ ਹੀ ਜਿਹੜੀ ਹੁਣ ਅਸੀਂ ਇਸ ਸਮੇਂ ਆਪਾਂ ਇੱਕ ਚਰਚਾਂ ਦੇ ਵਾਸਤੇ, ਜਿਨ੍ਹਾਂ ਚਰਚਾਂ ਤੇ ਤੁਹਾਨੂੰ ਤੁਸੀਂ ਵੇਖ ਰਹੇ ਹੋ ਆਹ ਟੀਨਾਂ ਪਈਆਂ ਹੋਈਆਂ ਨੇ, ਕਈਆਂ ਦੇ ਜਿਹੜੇ ਬਾਥਰੂਮ ਲੈਟਰਿਨ ਚਰਚਾਂ ਦੇ ਉਹਨਾਂ ਨੂੰ ਗੇਟ ਨਹੀਂ ਲੱਗੇ ਹੋਏ, ਦਰਵਾਜ਼ੇ ਨਹੀਂ ਲੱਗੇ ਹੋਏ। ਇਹ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਨੇ, ਅਸੀਂ ਪ੍ਰਭੂ ਅੱਗੇ ਧੰਨਵਾਦ ਕਰਦੇ ਹਾਂ, ਦੁਆਵਾਂ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਅਸੀਂ ਇੱਕ ਸਾਡੇ ਨਾਲ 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 ਸੇਵਾ ਕਰ ਰਹੇ ਹਾਂ ਬਹੁਤ ਚੰਗੇ ਢੰਗ ਦੇ ਨਾਲ, ਔਰ ਨਾਲ ਨਾਲ ਜਿਹੜੀ ਸਾਡੀ ਸ਼੍ਰੋਮਣੀ ਲੋਕ ਦਲ ਪਾਰਟੀ ਆ, ਅਸੀਂ ਜਿਹੜੇ ਸਾਡੇ ਸੁਰਿੰਦਰ ਖੋਸਲਾ ਜੀ ਰਾਸ਼ਟਰੀ ਪ੍ਰਧਾਨ ਆ, ਉਹਨਾਂ ਸਾਨੂੰ ਬੜਾ ਵਿਸ਼ਵਾਸ ਦਿਵਾਇਆ ਕਿ ਸਭ ਤੋਂ ਪਹਿਲਾਂ ਜਦੋਂ ਸਾਡੀ ਪਾਰਟੀ ਹੋਂਦ ਚ ਆਉਂਦੀ ਆ ਤੇ ਅਸੀਂ ਚਰਚਾਂ ਨੂੰ ਸਾਬਤ ਕਰਾਂਗੇ ਔਰ ਚਰਚਾਂ ਦੇ ਜਿਹੜੇ ਕੰਮ ਹੈ ਸਾਰੇ ਕਰਾਂਗੇ। ਸੋ ਇਸ ਕਰਕੇ ਬਹੁਤ ਬਹੁਤ ਆਈ ਹੋਈ ਸੰਗਤ ਦਾ ਧੰਨਵਾਦ, ਪ੍ਰਭੂ ਦੇ ਦਾਸਾਂ ਦਾ ਆਉਣ ਦੇ ਵਿੱਚ ਰੱਬ ਨੇ ਮਦਦ ਕੀਤੀ ਆ, ਉਹਨਾਂ ਦਾ ਵੀ ਧੰਨਵਾਦ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਾਸਟਰ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ, ਇਸ ਮੀਟਿੰਗ ਦਾ ਆਯੋਜਨ ਕੀਤਾ ਹੈ। ਮੈਂ ਬਹੁਤ ਧੰਨਵਾਦ ਕਰਦਾ ਜੀ।
मैं पॉल विकी वेद, मैं शिमला से हूँ और हम लोग यहाँ पर आए हैं प्रार्थना के लिए और पास्टर लाल मसीह ने हमें इनवाइट किया है ताकि हम यहाँ पे आके आराधना कर सकें, प्रार्थना कर सकें और संगत को हम परमेश्वर के वचन को सिखा सकें। सो ये काफ़ी लेट हो गए हम लोग, लेकिन ये एरिया काफ़ी हम देख रहे हैं कि काफ़ी ज़्यादा डेवलप नहीं है। आने वाले समय में हम ये प्रार्थना करेंगे और आत्माएं बचें और इस चर्च के अंदर जो भी कमियां हैं, जो चर्च बनना है, बड़ा ज़मीन है, उसका भी परमेश्वर सारा इंतज़ाम करे। So God bless you.